ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ।
ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ ਹੈ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ।
ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ। ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ ਹੈ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ। ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ, ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ, ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ ਹੈ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ।
ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ। ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ ਹੈ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ। ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ।
ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ, ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ।
ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ ਫ੍ਰੈਂਚ ਦੇ ਵਿੱਚ ਇਹ ਦੋਹੇ ਬੜੀਆਂ ਬਹਿਸਾਂ ਹੋਣਗੀਆਂ। ਜੇਕਰ ਗੱਲ Ruby Dhalla ਦੀ ਕੀਤੀ ਜਾਵੇ ਤਾਂ Ruby Dhalla ਐਕਟਿਵ ਸਿਆਸਤ ਤੋਂ ਲਾਂਭੇ ਰਹੇ ਨੇ, ਪਰ ਹੁਣ ਜਦੋਂ ਉਹ ਵਾਪਸੀ ਕੀਤੀ ਤੇ ਉਹਨਾਂ ਦੇ ਉੱਤੇ ਵੱਡੇ ਜਿਹੜੇ ਆ ਇਲਜ਼ਾਮ ਲੱਗੇ ਨੇ। ਫਿਲਹਾਲ ਸ਼ੁਰੂਆਤ ਚੰਗੀ ਸੀ, ਪੰਜਾਬੀਆਂ ਨੂੰ ਵੀ ਲੱਗਦਾ ਸੀ ਕਿ Ruby Dhalla ਸ਼ਾਇਦ, ਕਿਉਂਕਿ ਇਹ ਕਾਫੀ ਐਕਟਿਵ ਸੀਗੇ, ਸਰਗਰਮ ਰਹਿ ਕੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਵਾਰ ਹੋਣਗੇ, ਪਰ ਹੁਣ ਡਿਸਕੁਆਲੀਫਾਈ ਕਰ ਦਿੱਤਾ ਔਰ ਪਾਰਟੀ ਨੇ ਲੰਘੇ ਸੋਮਵਾਰ ਉਹਨਾਂ ਨੂੰ ਸਤਾਈ ਸਵਾਲਾਂ ਦੀ ਸੂਚੀ ਦਾ ਜਵਾਬ ਮੰਗਿਆ ਸੀ। ਇਹ ਤੇ ਨਹੀਂ ਪਤਾ ਲੱਗਾ ਕਿ ਉਹਨਾਂ ਨੇ ਜਵਾਬ ਕੀ ਦਿੱਤੇ ਆ, ਪਰ ਪਾਰਟੀ ਨੇ ਉਹਨਾਂ ਦੀ ਉਮੀਦਵਾਰੀ ਖਾਰਜ ਕਰਨ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਹੁਣ Ruby Dhalla ਜਿਹੜੇ ਨੇ ਉਹ ਇਸ ਦੌੜ ਦੇ ਵਿੱਚੋਂ ਬਾਹਰ ਹੋ ਗਏ ਨੇ। Ruby Dhalla ਨੇ ਪਾਰਟੀ ਦੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੈਰਾਨੀ ਹੈ ਵੀ ਮੈਨੂੰ ਮੈਨੂੰ ਪਤਾ ਹੀ ਨਹੀਂ ਹੈ ਸਭ ਕੁਝ ਕਿਉਂ ਹੋਇਆ। ਢੱਲਾ ਨੇ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਸੂਚਿਤ ਕਰਨ ਦੀ ਥਾਂ ਪਾਰਟੀ ਹਾਈ ਕਮਾਂਡ ਨੇ ਗੱਲ ਮੀਡੀਆ ਦੇ ਵਿੱਚ ਲੀਕ ਕਰ ਦਿੱਤੀ ਹੈ, ਜਿਹੜੇ ਕਿ ਚੰਗੀ ਗੱਲ ਨਹੀਂ। ਉਸਨੇ ਇਹ ਵੀ ਕਿਹਾ ਕਿ ਉਸ ਤੇ ਲੱਗੇ ਦੋਸ਼ਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਜਿਸ ਬਾਰੇ ਉਸਨੇ ਪਾਰਟੀ ਨੂੰ ਦੱਸ ਦਿੱਤਾ ਸੀ। ਰੂਬੀ ਨੇ ਕਿਹਾ ਕਿ ਉਸ ਤੇ ਲੱਗੇ ਸਾਰੇ ਦੋਸ਼ ਬੇਬੁਨਿਆਦਾ ਨੇ ਤੇ ਉਸਨੇ ਖਦਸ਼ਾ ਜਤਾਇਆ ਕਿ ਵਿਦੇਸ਼ੀ ਮੂਲ ਦੀ ਹੋਣ ਕਰਕੇ ਸ਼ਾਇਦ ਉਸ ਦੇ ਨਾਲ ਵਿਤਕਰਾ ਕੀਤਾ ਗਿਆ। ਪੰਜਾਬ ਤੋਂ ਨੇ, ਪੰਜਾਬੀ ਮੂਲ ਦੇ ਆ Ruby Dhalla ਤੇ ਉਹਨਾਂ ਦੀ ਉਮੀਦਵਾਰੀ ਫਿਲਹਾਲ ਹੁਣ ਖਤਮ ਕਰ ਦਿੱਤੀ ਗਈ ਹੈ। ਪੰਜਾਬੀ ਮੂਲ ਦੀ ਸਾਬਕਾ ਐਮਪੀ Ruby Dhalla ਜਿਹੜੇ ਨੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ। ਲਿਬਰਲ ਪਾਰਟੀ ਦੀ ਇਹ ਕੈਂਡੀਡੇਟ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੰਬੇ ਸਮੇਂ ਤੋਂ ਇਹ ਐਕਟਿਵ ਰਾਜਨੀਤੀ ਤੋਂ ਪਰੇ ਰਹੇ, ਪਰ ਹੁਣ ਜਦੋਂ ਐਕਟਿਵ ਰਾਜਨੀਤੀ ਦੇ ਵਿੱਚ ਸਾਬਕਾ ਸੰਸਦ ਮੈਂਬਰ Ruby Dhalla ਆਈ ਤੇ ਉਹਦੀ ਉਮੀਦਵਾਰੀ ਖਾਰਜ ਹੋ ਗਈ ਹੈ। ਕਾਰਨ ਬਹੁਤ ਵੱਡਾ ਹੈ। ਦਰਅਸਲ ਕਿਹਾ ਜਾ ਰਿਹਾ ਕਿ ਇਹਨਾਂ ਨੇ ਅਣ ਐਲਾਨੇ ਤੇ ਬੇਹਿਸਾਬੇ ਖਰਚ ਜਿਹੜੇ ਨੇ ਉਹ ਕੀਤੇ ਨੇ। ਇਹਨਾਂ ਦੇ ਜਿਹੜਾ ਚੋਣ ਫੰਡ ਹੈ ਉਹ ਵੀ ਸ਼ੱਕੀ ਹੈ ਤੇ ਬਾਹਰੀ ਹਮਾਇਤ, ਯਾਨੀ ਕਿ ਕਿਸੇ ਹੋਰ ਬਾਹਰੀ ਹਮਾਇਤ ਦੀ ਇਹਨਾਂ ਨੇ ਵਰਤੋਂ ਕੀਤੀ ਹੈ ਤੇ ਨਿਰਧਾਰਤ ਚੋਣ ਮਰਿਆਦਾ ਨੂੰ ਜਿਹੜਾ ਭੰਗ ਕੀਤਾ, ਇਸ ਕਰਕੇ ਇਹਨਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲਾ ਕੇ ਇਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਫਿਲਹਾਲ Ruby Dhalla ਹੁਣ ਪੀਐਮ ਬਣਨ ਦੀ ਦੌੜ ਦੇ ਵਿੱਚੋਂ ਬਾਹਰ ਹੈ ਔਰ ਬਾਹਰ ਕੀਤੇ ਜਾਣ ਤੋਂ ਮਗਰੋਂ ਜੇ ਕਹਿ ਲਈਏ ਕਿ ਹੁਣ ਸਿਰਫ ਤੇ ਸਿਰਫ ਪੀਐਮ ਦੇ ਉਮੀਦਵਾਰ ਚਾਰ ਬਣਦੇ ਨੇ, ਜਿਨ੍ਹਾਂ ਦੀ ਬਹਿਸ ਚੌਵੀ ਤੇ ਪੱਚੀ ਫਰਵਰੀ ਨੂੰ ਹੋਏਗੀ ਔਰ ਨੌਂ ਮਾਰਚ ਨੂੰ ਹੋਣ ਵਾਲੀ ਚੋਣ ਦੇ ਵਿੱਚ ਐਲਾਨ ਹੋਏਗਾ, ਯਾਨੀ ਕਿ ਉਹ ਚੋਣ ਜਿਹੜਾ ਜਿੱਤੇਗਾ ਉਹ ਉੱਥੇ ਦਾ ਪੀਐਮ ਬਣੇਗਾ। ਮੌਂਟਰੀਅਲ ਦੇ ਵਿੱਚ ਇਹ ਜਿਹੜੀ ਚੌਵੀ ਤੇ ਪੱਚੀ ਦੀ ਬਹਿਸ ਹੋਣੀ ਹੈ, ਅੰਗਰੇਜ਼ੀ ਤੇ ਫਰਾਂਸੀਸੀ ਯਾਨੀ